ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ ਜੀ। ਟਾਈਮ ਹੋ ਗਿਆ 5:30 ਤੇ ਅਸੀਂ ਭੋਗ ਤੋਂ ਜਾ ਕੇ ਆ ਗਏ ਜੀ ਹਨਾ। ਭੋਗ ਤੋਂ ਜਾ ਕੇ ਆ ਕੇ ਤੇ ਹੁਣ ਚਾਹ ਪਾਣੀ ਪੀ ਕੇ ਤੇ ਮਤਲਬ ਕਾਫੀ ਟਾਈਮ ਹੋ ਗਿਆ, ਮੰਨ ਕੇ ਚਲੋ 40-45 ਮਿੰਟ ਹੋ ਗਏ ਸਾਨੂੰ ਆਇਆਂ ਨੂੰ, ਚਾਹ ਪਾਣੀ ਪੀ ਲਿਆ ਹਨਾ। ਤੇ ਬਸ ਹੁਣ ਮੈਂ ਕਿਹਾ ਕੰਮ ਕਾਰ ਸਟਾਰਟ ਕਰਦੇ ਹਾਂ। ਬਾਕੀ ਜੀ ਸ਼ਾਟ ਲਏ ਆ ਹਨਾ ਆਪਾਂ, ਇੱਕ ਸ਼ਾਟ ਗਿੱਦੜਬਾਹੇ ਲਿਆ ਸੀਗਾ, ਬੀਬੀ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਸੀ, ਉਹ ਸ਼ਾਟ ਆਪਾਂ ਐਡ ਕਰ ਦਾਂਗੇ ਤੁਹਾਡੇ ਨਾਲ ਹਨਾ ਬਲੌਗ 'ਚ। ਚਲੋ ਮੈਂ ਕਿਹਾ ਸ਼ੁਰੂਆਤ ਕਰਦੀ ਹਾਂ। ਤੇ ਬਾਕੀ ਜੀ ਉੱਥੇ ਹਨਾ ਆਪਣੇ ਗਿੱਦੜਬਾਹੇ ਆਪਣੇ ਮਤਲਬ ਸਬਸਕ੍ਰਾਈਬਰ ਮਿਲ ਗਏ ਹਨਾ, ਦੋ ਭੈਣਾਂ ਮਿਲ ਗਈਆਂ, ਬਹੁਤ ਜ਼ਿਆਦਾ ਹਨਾ ਵਧੀਆ ਗੱਲਾਂ ਕਰੀਆਂ। ਤੇ ਬਹੁਤ ਹੀ ਧੰਨਵਾਦ ਸਾਰੀਆਂ ਭੈਣਾਂ ਦਾ ਹਨਾ, ਜਿਹੜੇ ਜਿਹੜੇ ਐਂ ਸਪੋਰਟ ਕਰਦੇ ਆ। ਵੀ ਐਂ ਲੱਗਦਾ ਸੋਸ਼ਲ ਮੀਡੀਆ ਤੇ ਆ ਕੇ ਬਹੁਤ ਕੁਝ ਖੱਟ ਲਿਆ ਨਾ, ਭੈਣ ਭਰਾ ਬਹੁਤ ਜ਼ਿਆਦਾ ਖੱਟ ਲਏ ਹਨਾ। ਤੇ ਬਹੁਤ ਹੀ ਨਾਈਸ ਹੈ ਹਨਾ ਜਿਹੜੇ ਸਾਰੇ ਭੈਣ ਭਰਾ ਕਮੈਂਟ ਕਰਦੇ ਆ, thank you ਜੀ ਹਨਾ। ਤੇ ਇੰਨਾ ਕੁ ਜ਼ਿਆਦਾ ਹਨਾ ਉਹਨਾਂ ਨੇ ਆਪਾਂ ਨੂੰ ਵੀ ਵਧੀਆ ਗੱਲਾਂ ਬਾਤਾਂ ਕਰੀਆਂ ਹਨਾ, ਤੇ ਵਧੀਆ ਲੱਗਿਆ ਸੁਣ ਕੇ। ਚਲੋ ਤੇ ਕੋਈ ਵੀ ਚੀਜ਼ ਆ ਹਨਾ, ਜਦੋਂ ਕੋਈ ਸਲਾਹ ਦਿੰਦਾ ਵਧੀਆ ਲੱਗਦਾ। ਤੇ ਬਾਕੀ ਜੀ ਆ ਗਏ ਜੀ ਬਸ ਆਪਾਂ, ਬੀਬੀ ਤਾਂ ਨਾਲ ਨਹੀਂ ਆਈ ਆਪਣੇ, ਲੈ ਕੇ ਨਹੀਂ ਆਈ ਆਪਾਂ, ਹਜੇ ਕੋਈ ਕੰਮ ਧੰਦੇ ਆ ਹਨਾ ਉੱਥੇ, ਮਤਲਬ ਕਿ ਸ਼ੰਮੀ ਕੋਲੇ ਤੇ ਹਜੇ ਲਵਲੀ ਕੋਲੇ ਬੀਬੀ ਰਹੂਗੀ ਕਈ ਦਿਨ ਹਨਾ, ਕੰਮ ਧੰਦੇ ਕੋਈ ਆਪਦੇ ਕਰ ਲੈਣ ਦੇ ਉਹਨਾਂ ਨੂੰ। ਫਿਰ ਮੈਂ ਵੀ ਨਹੀਂ ਆਖਿਆ, ਮੈਂ ਕਿਹਾ ਨਾ ਚੱਲ, ਚਲੋ ਫਿਰ ਐਂ ਹੋ ਜਾਂਦਾ ਵੀ ਜਵਾਕਾਂ ਕੋਲੇ ਕੌਣ ਹੈ ਹਨਾ। ਚਲੋ ਮੈਂ ਤਾਂ ਹੀ ਟਾਈਮ ਪਾਸ ਕਰ ਲੂੰਗੀ ਹਨਾ, ਡੰਗ ਲੈ ਜੂਗਾ ਸਾਡਾ ਤਾਂ। ਚਲੋ ਉਹਨਾਂ ਦੇ ਵੀ ਜਵਾਕਾਂ ਦੇ ਕੰਮ ਜਿਹੜੇ ਸਮਾਰਨ ਵਾਲੇ ਆ, ਬਾਕੀ ਇਕੱਲੇ ਰਹਿ ਗਏ ਹਨਾ ਜਮਾ, ਤੇ ਔਖਾ ਹੋ ਜਾਂਦਾ। ਤੇ ਉਧਰ ਮੈਂ ਕਹਿ ਦਿੰਦੀ ਬੀਬੀ ਚੱਲ ਚੱਲ, ਫਿਰ ਸੋਹਣਾ ਜਿਹਾ ਨਹੀਂ ਲੱਗਦਾ। ਚਲੋ ਉਹਨਾਂ ਤੇ ਵਕਤ ਪਿਆ ਜਵਾਕਾਂ ਤੇ ਹਨਾ, ਕੋਈ ਗੱਲ ਨਹੀਂ ਜੇ ਬੀਬੀ ਹਨਾ 4 ਦਿਨ ਲਾ ਲੂਗੀ ਤਾਂ ਇੱਥੇ ਹੀ ਆਉਣਾ ਬੀਬੀ ਨੇ, ਹੋਰ ਕਿੱਥੇ ਜਾਣਾ। ਤੇ ਇਹਨੂੰ ਤਾਂ ਵਕਤ ਕਹਿੰਦੇ, ਚਲੋ ਰਲ ਮਿਲ ਕੇ ਐਂ ਵਕਤ ਕੱਢ ਲਾਂਗੇ ਆਪਾਂ। ਤੇ ਚਲੋ ਜੀ ਹਨਾ ਆਪਾਂ ਹੁਣ ਸਟਾਰਟਿੰਗ ਕਰਦੇ ਕੰਮ ਧੰਦੇ ਘਰ ਦੇ, ਤੇ ਫਿਰ ਆਪਾਂ ਨਾਲ ਦੀ ਨਾਲ ਤੁਹਾਡੇ ਨਾਲ ਬਲੌਗ ਕਰਾਂਗੇ ਸ਼ੇਅਰ ਜੀ। ਲਓ ਜੀ, ਅਸੀਂ ਆਈ ਨੇ ਵਾਪਸ ਘਰੇ। ਭੀੜ ਬਹੁਤ ਜ਼ਿਆਦਾ। ਲਓ ਜੀ, ਆਪਾਂ ਲੱਗ ਗਏ ਸੀ ਭਾਂਡੇ ਮਾਂਜਣ। ਤੇ ਤੁਸੀਂ ਸਾਰੇ ਐਂ ਸੋਚੋਗੇ ਨਾ ਵੀ ਸ਼ਾਮ ਨੂੰ ਝਾੜੂ ਕੱਢਦੀ, ਪਤਾ ਨਹੀਂ ਕੀ ਆਦਤ ਹੈ। ਸੋ ਤੁਹਾਨੂੰ ਯਕੀਨ ਨਹੀਂ ਆਉਣਾ ਹਨਾ, ਮੇਰੇ ਕੋਲ ਫੋਨ ਆ ਗਿਆ ਸੀਗਾ ਤਾਂ ਕਰਕੇ ਨਹੀਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ। ਬੱਠਲ ਨਾ ਮਤਲਬ ਮੰਨ ਕੇ ਚਲੋ ਥਾਲ ਭਰ ਕੇ ਰੇਤੇ ਦਾ ਇਕੱਠਾ ਕਰਿਆ, ਮਗਰੋਂ ਹਨੇਰੀ ਆ ਗਈ। ਹਨੇਰੀ ਆਉਣ ਤੋਂ ਬਾਅਦ ਇਹਦੇ ਆਪਣੇ ਵੇਲ ਦੇ ਹਨਾ ਪੱਤੇ ਜਾ ਵੜਦੇ ਉਹ ਕਮਰਿਆਂ ਦੇ ਮੂਹਰੇ, ਤੇ ਵੀ ਇੱਥੇ ਸ਼ਾਮ ਨੂੰ ਅਸੀਂ ਮੰਜੇ ਡਾਹੁਣੇ ਹੁੰਦੇ ਵੀ ਸੁੰਬਰਨਾ ਤਾਂ ਪੈਂਦਾ ਜੀ। ਤੇ ਬਾਕੀ ਹੈ ਨਾ ਜਿਹੜੀ ਭੈਣ ਆਪਾਂ ਨੂੰ ਉੱਥੇ ਮਿਲੀ ਸੀ ਗਿੱਦੜਬਾਹਾ ਫੁੱਫੜ ਜੀ ਦੇ ਭੋਗ ਤੇ, ਤੇ ਉਹਦਾ ਨਾਂ ਹੈਗਾ ਸਤਵੀਰ ਕੌਰ ਸੰਧੂ ਤੇ ਇੱਕ ਭੈਣ ਦਾ ਨਾਂ ਹੈਗਾ ਗਾ ਹਾਂ।
ਮੰਮੀ, ਸਾਡੇ ਨਾ ਸਾਰੇ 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 ਰਿਸ਼ਤੇਦਾਰ ਆਏ ਸੀ।
ਹਾਂ।
ਮੈਨੂੰ ਤਾਂ ਇਹ ਨਹੀਂ ਪਤਾ ਸੀਗਾ ਕਿਹਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਹੈ, ਕੌਣ ਜੇ ਕੌਣ ਤਾਇਆ ਹੈ, ਚਾਚਾ ਹੈ।
ਹਾਂ, ਤੇ ਪ੍ਰੀਤ ਤੇ ਜਸ਼ਨ ਵੀ ਜੀ ਨਾਲ ਗਏ ਸੀ ਸਾਡੇ। ਤੇ ਆਪਾਂ ਭੈਣ ਦਾ ਨਾਮ ਬੋਲਦੇ ਆਂਗੇ ਸਤਵੀਰ ਕੌਰ ਸੰਧੂ ਤੇ ਉਹਨਾਂ ਦੀ ਅਗਲੀ ਭੈਣ, ਮਤਲਬ ਦੂਸਰੀ ਭੈਣ ਦਾ ਨਾਮ ਹੈਗਾ ਰਿੰਪਲ ਕੌਰ ਸੰਧੂ ਤੇ ਕਰਮਜੀਤ ਕੌਰ ਸੰਧੂ ਹਨਾ। ਪਿੰਡ ਇਹਨਾਂ ਦਾ ਹੈਗਾ ਸੁਖਨਾ ਤੇ ਅਵਲੂ ਹੈ ਹਨਾ, ਵੀ ਸੁਖਨਾ ਅਬਲੂ ਸ਼ਾਇਦ ਇਹ ਇਹਨਾਂ ਦਾ ਪਿੰਡ ਹੈ, ਪੰਜਾਬ 'ਚ ਰਹਿ ਜਾਂਦਾ ਤੇ ਇਹਨਾਂ ਦੀ ਬੁਟੀਕ ਹੈ ਭੈਣਾਂ ਦੀ। ਤੇ ਤਾਂ ਕਰਕੇ ਨਾ ਭੈਣ ਨੇ ਕਿਹਾ ਸੀ ਆਪਾਂ ਨੂੰ, ਕਹਿੰਦੇ ਵੀ ਸਾਡਾ ਭੈਣ ਦੀਦੀ ਨਾਮ ਬੋਲ ਦਿਓ, ਤੇ ਆਪਾਂ ਭੈਣੇ ਤੁਹਾਡਾ ਨਾਮ ਬੋਲਤਾ। ਤੇ ਬਸ ਜੀ ਭੋਗ ਤੇ ਜਾ ਕੇ ਨਾ ਮਨ ਜਿਹਾ ਤਾਂ ਇੰਨਾ ਖਰਾਬ ਆ, ਤੁਹਾਨੂੰ ਦੱਸ ਨਹੀਂ ਸਕਦੇ ਹਨਾ। ਤੇ ਵਿਚਾਰਿਆਂ ਦੇ ਹਨਾ ਫੁੱਫੜ ਜੀ ਦੀ ਡੈਥ ਵੀ ਹੋ ਗਈ, ਡੈਥ ਹੋਏ ਬਾਅਦ ਹਨਾ ਭੋਗ ਪੈ ਜਾਂਦਾ, ਸਾਰਾ ਕੁਝ ਉਵੇਂ ਹੀ ਹੋਣ ਲੱਗ ਜਾਂਦਾ ਕੰਮ ਧੰਦਾ ਹਨਾ। ਵੀ ਰਹਿੰਦਾ ਕਹਿੰਦੇ ਹੁਣ ਕਿਸੇ ਬਿਨਾਂ ਕੁਝ ਵੀ ਨਹੀਂ, ਤੇ ਪਰ ਜਿਹੜਾ ਬੰਦਾ ਕਹਿੰਦੇ ਮੁੱਕ ਜਾਂਦਾ ਸਾਰਾ ਕੁਝ ਛੱਡ ਜਾਂਦਾ ਹਨਾ। ਫਿਰ ਮੈਂ ਕੁੜੀਆਂ ਨੂੰ ਘਰੇ ਨਹੀਂ ਛੱਡਿਆ ਜੀ, ਮੈਂ ਕਿਹਾ ਕੱਲੀਆਂ ਕੁੜੀਆਂ ਨਹੀਂ ਮੈਂ ਘਰੇ ਛੱਡਦੀ। ਤੇ ਆਪਣੇ ਜਿਹੜਾ ਬਾਈ ਹੈ ਨਾ ਵਿਚਾਰਾ ਰੋਟੀ ਵਗੈਰਾ ਲੈ ਕੇ ਜਾਂਦਾ ਹੁੰਦਾ, ਉਹਨੂੰ ਮੈਂ ਕਿਹਾ ਵੀ ਸ਼ਾਮ ਵਾਲੀ ਰੋਟੀ ਬਾਈ ਲੈ ਕੇ ਜਾਣੀ ਹੈ ਤੇ ਮੈਂ ਬਣਾਉਂਗੀ ਰੋਟੀ ਸਬਜ਼ੀ, ਤੇ ਚੁੱਪ ਕਰਕੇ ਤੇ ਮੈਂ ਕਿਹਾ ਰੋਟੀ ਲੈ ਜਾਓ ਤੁਸੀਂ ਤੇ ਆਪ ਨਾ ਮੱਥਾ ਮਾਰਿਓ, ਮੈਂ ਕਿਹਾ ਚੁੱਲ੍ਹੇ ਤੇ। ਕਹਿੰਦਾ ਠੀਕ ਹੈ। ਤੇ ਵਿਚਾਰਾ ਸਾਰਾ ਦਿਨ ਬੈਠਾ ਰਿਹਾ ਤੇ ਮੈਨੂੰ ਉੱਥੇ ਨਾ ਭੋਗ ਤੇ ਬਿਲਕੁਲ ਟੈਨਸ਼ਨ ਹੈ ਨਹੀਂ ਸੀ ਘਰ ਦੀ। ਵੀ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਨਾ ਵੀ ਜੇ ਮੈਂ ਕੁੜੀਆਂ ਨੂੰ ਇਕੱਲੀਆਂ ਨੂੰ ਛੱਡ ਕੇ ਜਾਂਦੀ ਤੇ ਮੇਰਾ ਮਤਲਬ ਹਨਾ ਬੰਦੇ ਨੂੰ ਟੈਨਸ਼ਨ ਲੱਗੀ ਰਹਿੰਦੀ ਵੀ ਜਵਾਕ ਇਕੱਲੇ ਆ ਘਰੇ, ਮਾਹੌਲ ਖਰਾਬ ਹੈ ਹਨਾ, ਐ ਨਾ ਹੋ ਜੇ ਉਹ ਨਾ ਹੋ ਜੇ। ਫਿਰ ਅਸੀਂ ਜਵਾਕ ਸਾਡੇ ਤਿੰਨੇ ਹੀ ਨਾਲ ਜਾ ਵੜੇ ਸੀਗੇ, ਮੈਂ, ਲਖਵੀਰ ਤੇ ਮੇਰਾ ਕਾਲੇ ਵਾਲੀ ਵਾਲਾ ਪਾਪਾ ਤੇ ਜਸ਼ਨ, ਪ੍ਰੀਤ, ਤੇ ਆਉਣ ਵੇਲੇ ਸਾਡੇ ਨਾਲ ਮੰਮੀ ਆ ਗਈ ਤੇ ਡੈਡੀ ਵਿਚਾਰੇ ਫਿਰ ਬੱਸ ਤੇ ਜਾ ਵੜੇ, ਕਿਉਂਕਿ ਇੱਕ ਗੱਡੀ 'ਚ ਅਸੀਂ ਸਾਰੇ ਜਣੇ ਪੂਰੇ ਨਹੀਂ ਆਏ, ਕਿਉਂਕਿ ਪੂਰੇ ਕਿੱਥੋਂ ਆ ਗਏ, ਸੁੱਖ ਨਾਲ ਜਵਾਕ ਵੀ ਬਰੋਬਰ ਦੇ ਹੋਏ ਪਏ ਆ ਹਨਾ। ਚਲੋ ਛੋਟਾ ਬੱਚਾ ਹੁੰਦਾ ਬੁੱਕਲ 'ਚ ਲੈ ਕੇ ਬਹਿ ਜਾਂਦਾ ਅਗਲਾ ਹਨਾ, ਤੇ ਇਹ ਤਾਂ ਆਪ ਹੁਣ ਬਰੋਬਰ ਸੀਟ ਭਾਲਦੇ ਆ। ਸੁੱਖ ਨਾਲ ਕੁੜੀਆਂ ਮੁਟਿਆਰਾਂ ਹੋ ਰਹੀਆਂ ਨਾ, ਪ੍ਰੀਤ ਜਸ਼ਨਾ ਗੱਭਰੂ ਹੋ ਰਿਹਾ ਹੈਗਾ। ਤੇ ਬਾਕੀ ਜੀ ਬਹੁਤ ਬਹੁਤ ਧੰਨਵਾਦ ਹਨਾ ਜਿਹੜੇ ਭੈਣ ਭਰਾ ਸਪੋਰਟ ਕਰਦੇ ਆ ਆਪਾਂ ਨੂੰ ਹਨਾ, ਤੇ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖੋ ਜੀ। ਤੇ ਪਲੀਜ਼ ਵਿਊ ਨਾ ਵਿਊ ਹਨਾ, ਮਤਲਬ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਐ ਨਾ ਕਰੋ ਹਨਾ। ਤੇ ਪਲੀਜ਼ ਆਪਾਂ ਨੂੰ ਆਪਣੀ ਮੰਜ਼ਿਲ ਤੱਕ ਪਹੁੰਚਾ ਦਿਓ ਹਨਾ, ਰਿਕੁਐਸਟ ਆ ਤੁਹਾਡੇ ਸਾਰੇ ਭੈਣ ਭਰਾਵਾਂ ਨਾਲ। ਤੇ ਮੇਰੇ ਪੁੱਤ ਦਾ ਸੁਪਨਾ ਹਨਾ ਮੈਂ ਜ਼ਰੂਰ ਚਾਹੁੰਦੀ ਹਾਂ ਮੈਂ ਪੂਰਾ ਕਰਾਂ ਹਨਾ, ਤੇ ਸਪੋਰਟ ਕਰੋ ਜੀ ਹਨਾ, ਤੇ ਫੁੱਲ ਵਾਚ ਕਰ ਲਿਆ ਕਰੋ ਵੀਡੀਓ। ਤੇ ਬਾਕੀ ਚਲੋ ਹੁਣ ਭੋਗ ਹਨਾ ਪਏਗਾ ਫੁੱਫੜ ਦਾ, ਤੇ ਅੱਗੇ ਦੀ ਅੱਗੇ ਹਨਾ ਚਲੋ ਆਪਾਂ ਵਧੀਆ ਵੀਡੀਓ ਬਣਾਇਆ ਕਰਾਂਗੇ ਤੁਹਾਡੇ ਵਾਸਤੇ ਹਨਾ। ਵੀ ਇਹ ਸਾਡਾ ਕੰਮ ਹੈ ਜੀ ਹਨਾ, ਇੱਕ ਚੈਨਲ ਬਣਾਇਆ, ਇੰਨੇ ਇੰਨੇ ਹਨਾ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ ਹਨਾ, ਤੇ ਆਪਾਂ ਵਧੀਆ ਬਲੌਗ ਡੇਲੀ ਅਪਲੋਡ ਕਰਿਆ ਕਰਾਂਗੇ। ਤੇ ਹੌਲੀ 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 ਇੱਕ ਦੋ ਦਿਨਾਂ ਤੱਕ ਮਤਲਬ ਆਪਾਂ ਆਪਣਾ ਉਹੀ ਫਾਈਨਲ ਪੂਰਾ ਟਾਈਮ ਹੀ ਲੈ ਆਉਣਾ। ਮੰਨ ਕੇ ਚੱਲੋ ਅੱਧੇ ਘੰਟੇ ਦੀ ਵੀਡੀਓ ਆਪਾਂ ਅਪਲੋਡ ਕਰਦੇ ਹੁੰਦੇ ਸੀਗੇ, ਤੇ ਉਵੇਂ ਆਪਾਂ ਅਪਲੋਡ ਕਰਿਆ ਕਰਾਂਗੇ।
ਤੇ ਤੁਸੀਂ ਵੀ ਸਪੋਰਟ ਕਰੋ ਜੀ ਸਾਰੇ ਜਣੇ ਹਨਾ ਆਪਣੇ ਚੈਨਲ ਨਾਲ, ਤੇ ਤੁਹਾਡੀ ਸਪੋਰਟ ਤੋਂ ਬਿਨਾਂ ਤੁਹਾਨੂੰ ਪਤਾ ਚੈਨਲ ਆਪਣਾ ਕੁਝ ਵੀ ਨਹੀਂ। ਤੇ ਬਾਕੀ ਅੱਜ ਹਨਾ ਸਾਰਾ ਦਿਨ ਸਾਡਾ ਉਧਰ ਗਿੱਦੜਬਾਹੇ ਹਨਾ ਭੋਗ ਤੇ ਲੰਘ ਗਿਆ। ਤੇ ਕੱਲ ਨੂੰ ਹਨਾ ਆਪਾਂ ਸਾਰੀਆਂ ਭੈਣਾਂ ਕੀ।
ਮੈਂ ਪਹਿਲੀ ਵਾਰ ਦੇਖਿਆ ਗਿੱਦੜਬਾਹੇ ਦਾ ਗੁਰਦੁਆਰਾ।
ਅੱਛਾ, ਤਾਂ ਅੱਜ ਤਾਂ ਮੇਰਾ ਜਸ਼ਨਾ ਵੀ ਗਿੱਦੜਬਾਹੇ ਜਾਇਆ ਆ।
ਹੂੰ।
ਪਹਿਲਾਂ ਸਲਾਹ ਸੀਗੀ, ਮੈਂ ਕਿਹਾ ਚਲੋ ਜਸ਼ਨੇ ਨੂੰ ਲੈ ਜਾਂਦੇ ਇਕੱਲੇ ਨੂੰ, ਫਿਰ ਬੀਬੀ ਕਹਿੰਦੀ ਵੀ ਪ੍ਰੀਤ ਨੂੰ ਲਿਆਈ ਰਮਨ, ਵੀ ਜਵਾਕੜੀ ਨੂੰ ਕੱਲੀ ਨਾ ਛੱਡੀ ਹਨਾ, ਵੀ ਜਵਾਕੜੀ ਕਾਹਦੇ ਵਾਸਤੇ ਕੱਲੀ ਛੱਡਣੀ ਹੈ। ਤੇ ਫਿਰ ਮੈਂ ਕਿਹਾ ਚਲ ਹੋ ਜਾਓ ਫਿਰ ਤਿਆਰ ਤੁਸੀਂ। ਫਿਰ ਆਪਾਂ ਜਸ਼ਨੇ ਨੂੰ ਵੀ ਲੈ ਗਏ, ਪ੍ਰੀਤ ਨੂੰ ਵੀ ਲੈ ਗਏ, ਤੇ ਜਵਾਕ ਹੀ ਵਗ ਗਏ ਸੀਗੇ ਆਪਣੇ, ਜਸ਼ਨ ਵੀ ਵਗ ਗਿਆ ਸੀਗਾ। ਫਿਰ ਮੈਂ ਸੋਚਿਆ ਨਾ, ਮੈਂ ਕਿਹਾ ਜੇ ਮਤਲਬ ਜਸ਼ਨ ਜਾਈ ਜਾਂਦਾ, ਪਤਾ ਕੈਮਰੇ ਮੂਹਰੇ ਉਂਗਲ ਆਈ ਜਾਂਦੀ ਤੇਰੀ।
ਨਾ ਵੀ ਮੰਮੀ।
ਤੇ ਪਹਿਲਾਂ ਸਲਾਹ ਸੀ ਨਾ ਵੀ ਕੱਲਾ ਜਸ਼ਨ ਜਾਊਗਾ ਤੇ ਨਿੱਕੀ ਜਸ਼ਨ ਜਾਊਗੀ। ਤੇ ਫਿਰ ਨਾ ਮਤਲਬ ਫਿਰ ਮੈਂ ਸੋਚਿਆ ਕੁਛ, ਬੀਬੀ ਦਾ ਫੋਨ ਆ ਗਿਆ, ਕਹਿੰਦੀ ਵੀ ਜਸਪ੍ਰੀਤ ਐ ਹੌਂਕਾ ਲਊਗੀ ਹਨਾ, ਵੀ ਪਤਾ ਨਹੀਂ ਮੈਂ ਕੁੜੀ ਆ ਮੈਨੂੰ ਤਾਂ ਕਰਕੇ ਛੱਡ ਜਾਂਦੇ, ਜੇ ਜਸ਼ਨ ਛੋਟੀ ਆ ਹਨਾ, ਚਾਹੇ ਮੇਰੇ ਨਾਲ ਫਰਕ ਰੱਖਦੇ ਆ ਹਨਾ, ਵੀ ਚਲੋ ਮਿਲਿਆ ਹੀ ਸਾਰੇ ਰਿਸ਼ਤੇਦਾਰਾਂ ਨੂੰ, ਵੀ ਹੌਂਕਾ ਲਊਗੀ। ਕਹਿੰਦੀ ਜਵਾਕੜੀ ਚੱਲ, ਕਹਿੰਦੀ ਗੱਗੀ ਹੁੰਦਾ ਚੱਲ ਹੋਰ ਗੱਲ ਸੀਗੀ, ਤੇ ਹੁਣ ਕਹਿੰਦੀ ਗੱਗੀ ਹੈ ਨਹੀਂ, ਤੇਰੇ ਵਾਂਗ ਹੀ ਆ ਕਹਿੰਦੀ ਕੁੜੀਆਂ ਨੂੰ, ਤੇ ਦੋਨਾਂ ਨੂੰ ਲਿਆਈ ਨਾਲ। ਤੇ ਫਿਰ ਤਾਂ ਕਰਕੇ ਆਪਾਂ ਪ੍ਰੀਤ ਨੂੰ ਵੀ ਲੈ ਗਏ ਸੀ ਤੇ ਜਸ਼ਨੇ ਨੂੰ ਵੀ ਲੈ ਗਏ ਸੀ। ਤੇ ਭੋਗ ਤੇ ਆਪਾਂ ਜਾਏ, ਵਧੀਆ ਟਾਈਮ ਦੇ ਨਾਲ ਹੀ ਪਹੁੰਚ ਗਏ ਸੀ ਅਸੀਂ 11 ਕੁ ਵਜੇ, ਕਿਉਂਕਿ ਘਰੋਂ ਥੋੜੇ ਜਿਹੇ ਲੇਟ ਹੋ ਗਏ ਤੁਰਨ ਵੇਲੇ ਹਨਾ, ਤੁਹਾਨੂੰ ਪਤਾ ਹੈ। ਇੱਕ ਤਾਂ ਲਖਵੀਰ ਕੀ ਹਜੇ ਮੱਕੀ ਨਹੀਂ ਵਿਕੀ, ਉਹ ਮੱਕੀ ਵਾਲੇ ਕਹਿੰਦੇ ਆ ਕਿ ਅਸੀਂ ਮੱਕੀ ਦੇਖਣ ਆਉਣਾ, ਤੇ ਉਹ ਮੱਕੀ ਦਾ ਕਰਕੇ ਫਿਰ ਤੁਹਾਨੂੰ ਪਤਾ ਡੈਡੀ ਨੂੰ ਥੋੜੇ ਜਿਹੇ ਅਸੀਂ ਲੇਟ ਹੀ ਹੋ ਗਏ ਹਨਾ। ਫਿਰ ਅਸੀਂ 11 ਵਜੇ ਗਏ, ਤੇ ਵੈਸੇ ਅਸੀਂ ਟਾਈਮ ਦੇ ਲਈ ਪਹੁੰਚ ਗਏ ਸੀਗੇ ਵਧੀਆ। ਫਿਰ ਅਸੀਂ ਘੰਟੇ ਵਾਂਗੂ ਘਰੇ ਬੈਠੇ ਰਹੇ ਹਨਾ, ਘਰੇ ਜਾ ਵੜੇ ਤੇ ਘਰੇ ਗੱਲਾਂ ਬਾਤਾਂ ਮਾਰ ਕੇ ਰੋਟੀ ਪਾਣੀ ਤਾਂ ਅਸੀਂ ਗੁਰੂ ਘਰ ਹੀ ਹਨਾ ਛਕ ਲਿਆ ਸੀ, ਚਾਹ ਵੀ ਅਸੀਂ ਗੁਰੂ ਘਰ ਹੀ ਪੀ ਲਈ ਸੀਗੀ। ਫਿਰ ਕਹਿੰਦੀ ਸੀ ਬੀਬੀ, ਕਹਿੰਦੀ ਰਮਨ ਚਾਹ ਬਣਾ ਲੈਂਦੇ। ਮੈਂ ਕਿਹਾ ਨਹੀਂ ਰਹਿਣ ਦੇ, ਕਾਹਦੇ ਵਾਸਤੇ ਮੱਥਾ ਮਾਰਨਾ। ਮੈਂ ਕਿਹਾ ਚਾਹ ਹੁਣ ਗੁਰੂ ਘਰੋਂ ਪੀ ਕੇ ਤਾਂ ਇੱਧਰ ਤੁਰੇ ਆਏ ਹਾਂ, ਛੱਡ ਪਰੇ ਮੈਂ ਕਿਹਾ। ਬਸ ਫਿਰ ਅਸੀਂ ਤੁਹਾਨੂੰ ਪਤਾ ਹੈ ਗੱਡੀ ਤੇ ਕਿਹੜਾ ਟਾਈਮ ਲੱਗਦਾ ਹਨਾ, ਆਪਦੇ ਸਾਧਨ ਤੇ ਬੰਦਾ ਮਿੰਟੋ ਮਿੰਟੀ ਜਾ ਕੇ ਮਿੰਟੋ ਮਿੰਟੀ ਮੁੜਿਆ ਆਉਂਦਾ ਹੈਗਾ। ਇਹ ਤਾਂ ਬੱਸਾਂ ਤੇ ਹੈ, ਸਾਰਾ ਸਾਰਾ ਦਿਨ ਲੈ ਜਾਂਦਾ, ਥੱਕ ਜਾਂਦਾ ਬੰਦਾ ਬੈਠਾ ਬੈਠਾ। ਤੇ ਛੇਤੀ ਮੁੜ ਆਏ ਅਸੀਂ ਤਾਂ। ਤੇ ਚਲੋ ਜੀ ਹਨਾ ਆਪਾਂ ਫੇਰ ਮਤਲਬ ਹੋਰ ਵੀਡੀਓ ਸ਼ੇਅਰ ਕਰਾਂਗੇ, ਤੇ ਆਪਾਂ ਭਾਂਡੇ ਮਾਂਜਦੇ। ਲਓ ਜੀ ਆਪਾਂ ਬਣਾਉਣੇ ਅੱਜ ਦਲੇ ਛੋਲਿਆਂ ਦੀ ਹਨਾ ਦਾਲ। ਤੜਕਾ ਲਾਈਏ ਆਪਾਂ ਫਟਾਫਟ। ਕਿੱਧਰ ਗਿਆ ਓਏ ਡਾਟਾ? ਆ ਪਿਆ ਪਿੱਛੇ, ਪਤਾ ਨਹੀਂ ਕੀ ਹੋਇਆ। ਗਰਮੀ ਬਾਹਲੀ ਹੈ ਜੀ, ਬੁਰਾ ਹਾਲ ਹੋ ਰਿਹਾ ਵੀ ਮੌਸਮ ਇਸ ਤਰ੍ਹਾਂ ਹੋਇਆ ਪਿਆ, ਚਮਾਸਾ ਹੋ ਰਿਹਾ ਹਨਾ, ਤੇ ਹੀਟ ਇੰਨੀ ਕੁ ਜ਼ਿਆਦਾ, ਮਤਲਬ ਸਾਰਾ ਦਿਨ ਪਸੀਨਾ ਆਈ ਜਾਣਾ, ਆ ਗਿਆ ਪਸੀਨਾ ਪੂੰਝ ਲਿਆ, ਫੇਸ ਤੇ ਮੁੜਕਾ ਪਸੀਨਾ ਆਈ ਜਾਂਦਾ ਹਨਾ, ਤੇ ਜਮਾ ਡੱਲ ਕਰਤੀ ਆ 2 ਮਹੀਨੇ ਤਾਂ ਨਾ ਜਮਾ ਬਸ ਵੀ ਦੇਖਣ ਯੋਗ ਵੀ ਫੇਸ ਨਹੀਂ ਹੁੰਦਾ ਰਹਿੰਦਾ ਹੈਗਾ, ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਫੇਸ ਦਾ।
ਤੇ ਮੀਂਹ ਆਉਣ ਵਾਲਾ ਹੈ।
ਤੇ ਕੁਛ ਗਰਮੀ ਵਗੈਰਾ 'ਚ ਫਿਰਦੇ ਰਹਿੰਦੇ, ਕੁਛ ਮੌਸਮ ਹਨਾ 2 ਮਹੀਨੇ ਆਈ ਰਹੂਗਾ ਚੰਦਰਾ। ਚਲੋ ਜੀ, ਫੇਸ ਕੀ ਕਰਨਾ ਹਨਾ, ਚਲੋ ਐਂ ਵੀ ਥੋੜਾ ਜਿਹਾ ਸੋਹਣਾ ਲੱਗਦਾ ਵੀਡੀਓ 'ਚ ਫੇਸ ਵਗੈਰਾ ਥੋੜਾ ਜਿਹਾ ਆਵੇ, ਆਪਾਂ ਨੂੰ ਐ ਨਹੀਂ ਵੀ ਹਨਾ ਪੂਰਾ ਹੀ ਆਪਣਾ ਰੰਗ ਸਾਫ਼ ਆਵੇ। ਚਲੋ ਵੀ ਜਿਵੇਂ ਦਾ ਰੰਗ ਰੂਪ ਤਾਂ ਰੱਬ ਨੇ ਦੋ ਹੀ ਦਿੱਤੇ ਆ, ਪਰ ਵੀ ਜ਼ਿਆਦਾ ਹੀ ਡੱਲ ਹੋ ਰਿਹਾ, ਇਸ ਕਰਕੇ ਮੌਸਮ ਬਹੁਤ ਚੰਦਰਾ ਹੁੰਦਾ 2 ਮਹੀਨੇ। ਤੇ ਹਜੇ ਸਮਾਂ ਜੇਠ ਹਾੜ ਵਧੀਆ ਹੁੰਦਾ ਨਾ, ਨਹਾ ਲੈਂਦੇ ਆਪਾਂ ਵਧੀਆ, ਇੰਨਾ ਪਸੀਨਾ ਨਹੀਂ ਆਉਂਦਾ। ਹੁਣ ਬਿੰਦੇ ਝੱਟੇ ਪਸੀਨਾ, ਬਿੰਦੇ ਝੱਟੇ ਪਸੀਨਾ ਆਉਂਦਾ।
ਜਿਵੇਂ ਮੱਖੀਆਂ ਵੰਦੀਆਂ ਹੋਰ ਹਲਕਤ ਆਉਂਦੀ ਹੈ।
ਤੇ ਆਪਣੇ ਕੋਲੇ ਹਰੀ ਮਿਰਚ ਕੁਛ ਵੀ ਹੈ ਨਹੀਂ ਸੀ ਹਨਾ, ਤੇ ਫਿਰ ਅਸੀਂ ਜੀਰਾ ਪਾ ਲਿਆ ਤੇ ਇੱਕ ਗੰਢਾ ਚੀਰ ਲਿਆ ਸੀ ਮੈਂ ਤੇ ਜਸ਼ਨ ਨੇ। ਤੇ ਫਿਰ ਜਦੋਂ ਹੈ ਹੀ ਨਹੀਂ ਸੀ, ਕੀ ਕਰੀਏ।
ਮੈਂ ਦਾਲ ਕਤਾਈ ਜਾਂਦੀ ਆ ਆਪਦੇ ਵਾਲਾਂ ਤੋਂ।
ਕਿਉਂ, ਬਾਲਾਂ ਨੂੰ ਕੀ ਹੋ ਗਿਆ?
ਪਤਾ ਨਹੀਂ ਕਿਉਂ।
ਪੋਨੀ ਕਰਨ ਵਾਲੀ ਹੈ ਫਿਰ, ਕਰ ਲਾ ਪੁੱਤ, ਮੁੜਕਾ ਆਉਂਦਾ ਹੈਗਾ।
ਪੋਨੀ ਕਰ ਤਾਂ ਰੱਖੀ ਆ।
ਉਹ ਦੂਜਾ ਕਰ ਲਾ ਜੂੜਾ।
ਕਰ ਲੈਣਾ।
ਮੈਂ ਕਰਦੀ ਹਾਂ, ਖੜ ਜਾ, ਵੇਟ, ਆਪਾਂ ਵੀਡੀਓ ਬਣਾ ਲਈ ਫਿਰ। ਸਾਡੇ ਕੋਲੇ ਨਾ ਹਰੀ ਮਿਰਚ ਸੀ ਤੇ ਨਾ ਸਾਡੇ ਕੋਲੇ ਸੀ ਟਮਾਟਰ।
ਵਧੀਆ।
ਤੇ ਅਸੀਂ ਕੀ ਕਰਿਆ, ਪਿਓ ਮਾਂ ਧੀ ਨੇ, ਪਿਓ ਧੀ ਯਾਦ ਆਉਂਦੇ ਹਨਾ। ਕਿਉਂਕਿ ਜਦੋਂ ਗੱਗੀ ਹੁੰਦਾ ਸੀ ਉਦੋਂ ਹੀ ਕਹਿੰਦੇ, ਤੁਸੀਂ ਪਿਓ ਧੀ ਨਹੀਂ ਲੋਟ ਆਉਂਦੇ, ਤੁਸੀਂ ਪਿਓ ਧੀ ਐਂ ਕਰਦੇ ਹੋ, ਐਂ ਕਰਦੇ ਹੋ।
ਵਧੀਆ ਹੀ ਹੈ।
ਮੈਂ ਹੀ ਕਰੀ ਜਾਂਦੀ ਸਾਰਾ ਦਿਨ ਇਹਨਾਂ ਨੂੰ, ਉਹੀ ਮੇਰੇ ਜ਼ਬਾਨ ਤੇ ਚੜੀ ਹੋਈ ਹੈ ਗੱਲ। ਅਸੀਂ ਤਾਂ ਮਾਂ ਧੀ ਨੇ ਕੀ ਕੀਤਾ ਭਾਈ, ਤੇ ਚੀਰ ਕੇ ਇਸ ਦਾ ਛੋਟਾ ਜਿਹਾ ਗੰਢਾ ਤੇ ਲਾਤਾ ਫਿਰ ਦਾਲ ਨੂੰ ਤੜਕਾ ਦਲੇ ਛੋਲਿਆਂ ਦੀ ਨੂੰ।
ਮੈਨੂੰ ਵੀ ਮੇਰੇ ਵਾਸਤੇ ਰੱਖ ਦਿਓ।
ਕੀ ਰੱਖਣਾ ਪਤਾ?
ਦਾਲੇ ਛੋਲੇ।
ਵਾਧੂ ਪਏ ਆ। ਲਓ ਜੀ, ਆਪਣਾ ਹੋ ਗਿਆ ਜੀ ਫਰਾਈ ਮਸਾਲਾ।
ਓਕੇ।
ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ। ਕਿਉਂ ਬਣਾਵਾਂਗੇ ਸਬਜ਼ੀ ਅੱਜ? ਹਰੀਆਂ ਮਿਰਚਾਂ ਕਿਉਂ ਨਹੀਂ ਪਾਈਆਂ, ਕਿਉਂ ਨਹੀਂ ਟਮਾਟਰ ਪਾਇਆ? ਕਿਉਂਕਿ ਅੱਜ ਭੋਗ ਤੇ ਹਨਾ, ਜਿੱਦਾਂ ਕਿ ਬਹੁਤ ਵਧੀਆ ਚਲੋ ਪ੍ਰੋਗਰਾਮ ਹਨਾ ਵਧੀਆ ਸੀਗਾ, ਚੌਲ ਸੀਗੇ ਤੇ ਚੌਲਾਂ ਨਾਲ ਨਮਕੀਨ ਚੌਲ ਨਾਲ ਬੂੰਦੀ, ਰਾਇਤਾ ਕਹਿੰਦਾ, ਬੂੰਦੀ ਕਹਿੰਦੇ, ਕੁਛ ਵੀ
ਰਾਇਤਾ ਸੀਗਾ। ਹਾਂ, ਤੇ ਮੂੰਗੀ ਦੀ ਦਾਲ ਸੀ, ਮਟਰ ਪਨੀਰ ਦੀ ਦਾਲ ਸੀ।
ਰਾਇਤਾ ਹੀ ਕਹਿੰਦੇ ਹੁੰਦੇ ਸ਼ਾਇਦ ਰਾਇਤਾ,
ਮੂੰਗੀ ਦੀ ਦਾਲ ਸੀ, ਮਟਰ ਪਨੀਰ ਦੀ ਦਾਲ ਸੀ ਤੇ ਸੈਲਡ ਸੀਗਾ ਤੇ ਉਹ ਸੀਗੇ ਟਿਸ਼ੂ ਪੇਪਰਸ ਤੇ ਉਹ ਕੀ ਸੀਗਾ, ਰੋਟੀ ਵੀ ਸੀਗੀ ਤੇ
ਮੂੰਗੀ ਜਾਂ ਟਿਸ਼ੂ ਪੇਪਰ ਤਾਂ ਹੋਣਗੇ ਜਦੋਂ ਖਾਣ ਪੀਣ ਨੂੰ ਸਾਰਾ ਕੁਝ ਹੋਊਗਾ, ਟਿਸ਼ੂ ਪੇਪਰ ਤਾਂ ਹੋਣਗੇ ਬਾਪੂ।
ਕੀ ਸੀ? ਕੀ ਸੀ ਤੇ ਹੋਰ ਕੀ ਸੀ?
ਮੇਰੀ ਗੱਲ ਸੁਣ, ਮੂੰਗੀ ਦਾਲ ਸੀ ਤੇ ਉਹ ਸੀ ਨਮਕੀਨ ਚੌਲ ਸੀ, ਰਾਇਤਾ ਸੀ ਤੇ ਮਟਰ ਪਨੀਰ ਸੀ ਤੇ ਆਪਣਾ ਹੋਰ ਰੋਟੀ ਸੀ ਤੇ ਅਚਾਰ ਵਗੈਰਾ ਸੀ ਤੇ ਸਾਰਾ ਆਪਣੇ ਸਲਾਦ ਸੀਗਾ, ਟਮਾਟਰ ਤੋਂ ਲੈ ਕੇ ਖੀਰੇ ਤੱਕ, ਤੇ ਇੰਨਾ ਸਮਾਨ ਸੀ।
ਹੂੰ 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 ਸੈਲਡ।
ਤੇ ਚਾਹ ਇੰਨੀ ਕੁ ਟੇਸਟੀ ਸੀ, ਨਿਰਾ ਦੁੱਧ ਸੀ, ਬਹੁਤ ਸਵਾਦ ਚਾਹ ਬਣਾਈ ਸੀ। ਪ੍ਰੋਗਰਾਮ ਕੋਈ ਮਾੜਾ ਹੈ ਨਹੀਂ ਸੀ, ਵਧੀਆ ਕਰਿਆ ਵਿਚਾਰੇ ਨੇ। ਤੇ ਬਾਕੀ ਆਪਾਂ ਤਾਂ ਕਹਿਣੇ ਵਾਹਿਗੁਰੂ ਹਨਾ।
ਮੰਮੀ, ਮੈਂ ਵੀ ਸ਼ੌਕ ਹੋ ਗਈ।
ਹਾਂ।
ਮੈਂ ਨਾ ਪਹਿਲੀ ਮੈਨੂੰ ਪਤਾ ਹੀ ਨਹੀਂ ਸੀਗਾ ਲਵਲੀ ਹੈਗਾ, ਪਰ ਜਿਹਨੂੰ ਮੈਂ ਦੇਖੀ ਹੁੰਦੀ ਸੀ ਉਹ ਲਵਲੀ ਨਿਕਲਿਆ। ਮੈਂ ਉਹਨੂੰ ਕਿਦੋਂ ਹੀ ਝਾਕੀ ਹੁੰਦੀ ਸੀ, ਮੈਂ ਕਿਹਾ ਲਵਲੀ ਵਾਂਗੂ ਕਿਉਂ ਲੱਗੀ ਜਾਂਦਾ ਹੈ? ਫਿਰ ਮੈਂ ਕਿਹਾ ਇੰਨਾ ਫਰਕ ਪੈ ਗਿਆ ਲਵਲੀ ਦਾ।
ਅੱਛਾ, ਕੀ ਫਰਕ ਪੈ ਗਿਆ ਹੁਣ ਅੱਗੇ ਨਾਲੋਂ?
ਦਾੜੀ ਆ ਗਈ, ਮੁੱਛ ਆ ਗਈ, ਵਾਲ ਕਿਵੇਂ ਜਿਹੇ ਹੋ ਗਏ।
ਅੱਛਾ, ਲਓ ਜੀ, ਮੇਰੀ ਕੁੜੀ ਨੂੰ ਤਾਂ ਸਿਆਣ ਹੀ ਨਹੀਂ ਆਈ ਲਵਲੀ ਦੀ।
ਵੈਸੇ ਮੈਂ ਕਦੋਂ ਦੀ ਉਹ ਨਹੀਂ ਝਾਕੀ ਜਾਂਦੀ ਸੀ, ਫਿਰ ਵੀ ਮੈਨੂੰ ਪਤਾ ਨਹੀਂ ਲੱਗਿਆ।
ਚੱਲ ਐਂ ਤਾਂ ਹੋ ਜਾਂਦਾ ਪੁੱਤ। ਫਿਰ 3 ਸਾਲ ਹੋ ਗਏ ਨੂੰ ਬਾਹਰ ਗਏ ਨੂੰ, ਹਨਾ? ਤੇ ਇੰਨੇ ਟਾਈਮ 'ਚ ਬੰਦਾ ਤਾਂ ਸਾਲ ਬਾਅਦ ਬਦਲ ਜਾਂਦਾ ਪੁੱਤ, ਸ਼ਕਲਾਂ ਬਦਲ ਜਾਂਦੀਆਂ। ਹੁਣ ਤੇਰਾ ਡੈਡੀ ਹੈ, ਇੰਨਾ ਟਾਈਮ ਹੋ ਗਿਆ ਉਹਨੂੰ, 2.5 ਸਾਲ ਹੋ ਗਏ ਅੰਦਰ ਗਏ ਨੂੰ। ਮੰਨ ਕੇ ਚੱਲ ਵੀ ਜਦੋਂ ਨੂੰ ਬਾਹਰ ਆਊਗਾ, ਹੋਰ ਹੀ ਸ਼ਕਲ ਹੋ ਜਾਣੀ ਉਹਦੀ, ਹਨਾ? ਬੰਦਾ ਬਦਲ ਜਾਂਦਾ,
ਜਮਾ ਨਹੀਂ ਬਦਲੂਗਾ ਡੈਡੀ, ਤਾਂ ਮੈਨੂੰ ਪਤਾ ਹੀ ਲੱਗ ਜੂਗਾ।
ਟਾਈਮ ਟਾਈਮ ਦੀ ਗੱਲ ਹੁੰਦੀ ਹੈ। ਤੇ ਬਾਕੀ ਜੀ ਪ੍ਰੋਗਰਾਮ ਬਹੁਤ ਵਧੀਆ ਕਰਿਆ ਹਨਾ। ਚਲੋ ਜਿਵੇਂ ਵੀ ਆ ਕਰਨਾ ਪੈਂਦਾ ਹਨਾ, ਕੁਛ ਰਹਿੰਦਾ ਤਾਂ ਹੈ ਨਹੀਂ। ਬਹੁਤ ਵਿਚਾਰਾ ਕਮਾਈ ਕਰਕੇ ਗਿਆ ਸੀਗਾ, ਬਹੁਤ ਟਾਈਮ ਹਨਾ ਪੁਲਿਸ ਦੀ ਨੌਕਰੀ ਕਰ ਲਈ ਤੇ ਬਹੁਤ ਬੱਚਿਆਂ ਵਾਸਤੇ ਬਹੁਤ ਕੁਝ ਜੋੜ ਗਿਆ ਹਨਾ, ਵਾਧੂ ਕੁਝ ਬਣਾ ਗਿਆ।
ਅੰਮਾ, ਅੰਮਾ ਵੀ ਹੈ।
ਤੇ ਜਿੰਨਾ ਕੁ ਉਹਨਾਂ ਨੇ ਪ੍ਰੋਗਰਾਮ ਖਾਣ ਪਾਣ ਦਾ ਹਨਾ ਕਰਿਆ ਗਾ, ਲੰਗਰ ਜਿਹੜੇ ਹਿਸਾਬ ਦਾ ਲਾਇਆ ਸੀ, ਤੇ ਵਾਹਿਗੁਰੂ ਹਨਾ ਫੁੱਫੜ ਜੀ ਦੇ ਚਰਨਾਂ 'ਚ ਮਤਲਬ ਉਹਨਾਂ ਨੂੰ ਵੀ ਇੱਕ ਤਰ੍ਹਾਂ ਹਨਾ ਵੀ ਜਿਹੜਾ ਉਹ ਆਪਾਂ ਮਤਲਬ ਕੁਝ ਵੀ ਖਾਣ ਪਾਣ ਕੁਝ ਵੀ ਬਣਾਇਆ ਸੀਗਾ, ਵੀ ਉਹ ਜਿੰਨਾ ਕੁ ਸੰਗਤ ਨੇ ਸਾਰੀ ਨੇ ਖਾਧਾ, ਵੀ ਲੇਖਾ ਇਹ ਲੇਖਾ ਹੈ ਨਾ, ਪੁੰਨ ਹੋ ਗਿਆ ਇਹਨਾਂ ਦਾ। ਤੇ ਵਾਹਿਗੁਰੂ ਜੀ ਆਪਾਂ ਤਾਂ ਇਹ ਕਹਿੰਦੇ ਆ ਵੀ ਫੁੱਫੜ ਜੀ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਹਨਾ, ਤੇ ਅੱਗੇ ਵੀ ਉਹ ਵਧੀਆ ਜੁੰਨੀ ਪੈਣ, ਕਿਉਂਕਿ ਬਹੁਤ ਵਧੀਆ ਨਾਈਸ ਨੇਚਰ ਦੇ ਇਨਸਾਨ ਸੀਗੇ। ਤੇ ਵਾਹਿਗੁਰੂ ਜੀ ਕੋਈ ਐਡੀ ਕੁ ਸੋਹਣੀ ਜੁੰਨੀ ਪਾਉਣ ਹਨਾ, ਵਧੀਆ ਜੁੰਨੀ ਪੈਣ। ਆਪਦੇ ਵਿਚਾਰਿਆਂ ਨੇ ਬਹੁਤ ਕੁਝ ਕਰਿਆ ਬੱਚਿਆਂ ਵਾਸਤੇ। ਘਰ ਦੇਖਣਾ ਹੋਵੇ ਐਡਾ ਸੋਹਣਾ ਘਰ, ਏਸੀ ਲੱਗਿਆ, ਪੱਥਰ ਲੱਗਿਆ ਕਮਰਿਆਂ 'ਚ, ਬਰਾਂਡੇ ਐ, ਪ੍ਰਾਪਰਟੀ ਰੱਖ ਕੇ ਵਿਚਾਰਿਆਂ ਨੇ ਹਨਾ, ਪ੍ਰਾਪਰਟੀ ਵੀ ਰੱਖ ਰੱਖੀ ਸੀਗੀ, ਘਰ ਬਾਰ, ਖਲਦਾਣੇ ਦੀ ਦੁਕਾਨ, ਆਟੋ ਪਾ ਰੱਖੇ ਸੀ ਸ਼ਹਿਰ 'ਚ, 2 ਆਟੋ, ਤੇ ਮਤਲਬ ਉਹਦਾ ਕਿਰਾਇਆ ਆਉਂਦਾ ਸੀ। ਮਤਲਬ ਕਿ ਇੰਨਾ ਟਾਈਮ ਦੀ ਜ਼ਿੰਦਗੀ ਹੋ ਗਈ ਉਹਨਾਂ ਦੀ ਹੋਣੀ ਹੈ, ਮੈਨੂੰ ਲੱਗਦਾ 60-62 ਸਾਲ ਦੀ ਉਮਰ ਹੋਣੀ ਇੰਨੀ ਕੁ, ਪਰ ਉਹਨਾਂ ਨੇ ਆਪਦੀ ਜ਼ਿੰਦਗੀ 'ਚ ਸਭ ਕੁਝ ਬਣਾਇਆ, ਕੁਝ ਕਮਾਇਆ ਨਹੀਂ, ਕੁਝ ਮਾੜਾ ਨਹੀਂ ਕਰਿਆ, ਕੁਝ ਗਲਤ ਨਹੀਂ ਕਰਿਆ। ਤੇ ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਮੈਂ ਕਹਿੰਦੀ ਸ਼ਾਂਤੀ ਬਖਸ਼ਣ ਤੇ ਬਹੁਤ ਸੋਹਣੀ ਜੁੰਨੀ ਪੈਣ ਤੇ ਉਹਨਾਂ ਦੇ ਬੱਚਿਆਂ ਨੂੰ ਵੀ ਚੜ੍ਹਦੀ ਕਲਾ 'ਚ ਰੱਖਣ। ਤੇ ਚਲੋ ਜੀ, ਬਸ ਹੁਣ ਆਪਣੀ ਦਾਲ ਹੌਲੀ ਹੌਲੀ ਬਣੀ ਜਾਊਗੀ ਤੇ ਆਪਾਂ ਕੋਈ ਹੋਰ ਕੰਮ ਧੰਦਾ ਕਰ ਲਈਏ, ਫੇਰ ਮਿਲਦੇ ਹਾਂ। ਲਓ ਜੀ, ਆਪਾਂ ਲੱਗ ਗਏ ਰੋਟੀ ਤੇ ਡੈਡੀ ਆ ਗਏ ਸੀਗੇ। ਡੈਡੀ ਇਹਨਾਂ ਨੂੰ ਛੱਲੀਆਂ ਫੜਾ ਗਏ, 3 ਛੱਲੀਆਂ ਫੜਾ ਕੇ ਸਾਨੂੰ ਡੈਡੀ, ਇੱਕ ਮੇਰੀ, ਇੱਕ ਜਸ਼ਨੇ ਦੀ, ਇੱਕ ਪ੍ਰੀਤ ਦੀ।
ਇਹ ਬਸ
ਤੇ ਹੁਣ ਖਾਈ ਜਾਂਦੇ ਇਹ ਛੱਲੀਆਂ। ਤੇ ਛੱਲੀ ਡਿੱਗ ਪਈ,
ਅਸਾਂ ਤਾਂ ਥੱਲੇ ਸਿੱਟਤੀ।
ਬਸ ਇਹ
ਬਸ ਬਣ ਗਈ ਪੁੱਤ, ਨੂਨ ਲਾ ਲਾ।
2 ਮਿੰਟ में ਆਏ।
ਹੁਣ ਇਹ ਨਿੰਬੂ ਲਿਆਊਗੀ ਦੁਕਾਨ ਤੋਂ, ਫੇਰ ਖਾਊਗੀ ਲਿਆ ਕੇ। ਇਹ ਬਾਹਲੀ ਨੀ ਕੁਛ ਉਹ ਕਰਦੀ। ਡੈਡੀ ਸਾਡੇ ਆ ਗਏ ਤੇ ਛੱਲੀਆਂ ਫੜਾ ਗਏ ਇਹਨਾਂ ਨੂੰ, ਜਵਾਕਾਂ ਨੂੰ।
ਮੈਂ ਤਾਂ ਕਾਲੀ ਕਰ ਲਈ ਅੱਧੀ।
ਬਾਹਲੀ ਰਾ ਇੱਕ ਮੇਰੀ, ਇੱਕ ਜਸ਼ਨੇ ਦੀ, ਇੱਕ ਪ੍ਰੀਤ ਦੀ। ਤੇ ਛੱਲੀਆਂ ਅਸੀਂ ਭੁੰਨ ਲਈਆਂ, ਮੈਂ ਕੁਛ ਤਾਂ ਖਾ ਲਈ, ਕੁਛ ਮੈਂ ਰੱਖ ਲਈ। ਮੈਂ ਕਿਹਾ ਰੋਟੀ ਬਣਾ ਲਾ। ਬਾਈ ਵਿਚਾਰਾ ਨਾ 2 ਗੇੜੇ ਲਾ ਗਿਆ ਰੋਟੀ ਵਾਸਤੇ, ਕਹਿੰਦਾ ਬਣਾਈ ਨਹੀਂ ਤੁਸੀਂ, ਰਾਤ ਵਾਲਾ ਆਟਾ ਦੇਖੀ ਸਵੇਰ ਵਾਲਾ ਸੱਚ ਕਿਵੇਂ ਹੋ ਗਿਆ, ਹੋਰ ਹੀ ਹੋ ਜਾਂਦਾ ਢਿੱਲੜ ਜਿਹਾ ਜੇ ਪਹਿਲਾਂ ਰੋਟੀ ਵੇਲ ਲਗੇ।
ਮੈਂ ਠੰਡੀ ਹੋਣ ਵਾਸਤੇ ਰੱਖਦੀ, ਫਿਰ ਮੈਂ ਇਹਦੇ ਵਿੱਚ ਨਿੰਬੂ ਲਾ ਕੇ ਖਾਵਾਂ। ਇਹਦੇ ਵਾਸਤੇ ਵੀ।
ਤੇ ਮੈਂ ਆਖਿਆ ਸੀ, ਮੈਂ ਕਿਹਾ ਬਾਈ ਅੱਧੇ ਘੰਟੇ ਦਾ ਟਾਈਮ ਦੇ ਦੇ ਬਸ, ਮੈਂ ਕਿਹਾ ਦਾਲ ਜਾਊਗੀ ਰਿੱਝ ਸਾਡੀ ਤੇ ਬਸ ਤੈਨੂੰ ਮੈਂ ਇਹ ਤੋਂ ਬਾਅਦ ਰੋਟੀ ਲਾ ਕੇ ਦੇ ਦੂੰਗੀ, ਹਨਾ। ਚਲੋ ਜੀ, ਇੰਨਾ ਵੀ ਬਹੁਤ ਹੁੰਦਾ ਬੰਦੇ ਦਾ ਸਹਾਰਾ ਨਾ, ਕਿਸੇ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ। ਸਾਰਾ ਦਿਨ ਵਿਚਾਰਾ ਘਰੇ ਬੈਠਾ ਰਿਹਾ, ਆਪਣੇ ਘਰ ਦੀ ਨਾਲੇ ਤਾਂ ਨਿਗਰਾਨੀ, ਨਾਲੇ ਮੈਨੂੰ ਫਿਕਰ ਹੈ ਨਹੀਂ ਸੀਗਾ ਵੀ ਘਰੇ ਕੋਈ ਹੈਗਾ ਜਾਂ ਹੈ ਨਹੀਂ। ਤੇ ਬਹੁਤ ਜ਼ਿਆਦਾ ਸਹਾਰਾ ਹੁੰਦਾ ਜੀ, ਕਿਸੇ ਨਾਲ ਤਾਂ ਬਣਾਉਣੀ ਰੱਖਣੀ ਚਾਹੀਦੀ ਹੈ।
ਮੰਮੀ।
ਜ਼ਰੂਰੀ ਨਹੀਂ ਹੁੰਦਾ ਵੀ ਅਮੀਰ ਹੀ ਅਮੀਰ ਦੇ ਕੰਮ ਆਉਂਦਾ, ਗਰੀਬ ਵੀ ਅਮੀਰ ਦੇ ਬਹੁਤ ਜ਼ਿਆਦਾ ਕੰਮ ਆਉਂਦਾ ਤੇ ਆਪਾਂ ਨੂੰ ਗਰੀਬ ਬਿਨਾਂ ਸਰਦਾ ਨਹੀਂ। ਲਿਆ ਨਿੰਬੂ ਲਿਆ, ਤੂੰ ਉੱਚੀ ਦੱਸ ਦੇ ਵੀ ਨਿੰਬੂ ਲੈ ਕੇ ਆਉਣਾ ਤੂੰ। ਸਤਿ ਸ਼੍ਰੀ ਅਕਾਲ ਬੁਲਾ ਦੇ, ਫਿਰ ਮੈਂ ਐਂਡ ਕਰ ਦੂੰਗੀ ਵੀਡੀਓ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਐਂਡ ਕਰ
ਐਂਡ ਕਰਕੇ ਵਗ ਜੂੰਗੀ। ਤੇ ਵੀ ਜੇ ਆਪਾਂ ਕਹਿ ਦਈਏ ਹਨਾ ਵੀ ਜੋ ਵੀ ਹੈ ਜਾਂ ਮੀਡੀਅਮ, ਮਤਲਬ ਜੋ ਵੀ ਜ਼ਿਮੀਂਦਾਰ ਹੈ ਜਾਂ ਗਰੀਬ ਹੈ ਜਾਂ ਅਮੀਰ ਹੈ, ਤੇ ਆਪਾਂ ਨੂੰ ਗਰੀਬ ਬਿਨਾਂ ਨਹੀਂ ਸਰਦਾ ਹਨਾ। ਤੇ ਬਾਕੀ ਜੀ ਸਾਰੇ ਭੈਣ ਭਰਾ ਵੀ ਜਿੰਨਾ ਵੀ ਹੋ ਸਕਦਾ ਗਰੀਬ ਨੂੰ ਸਪੋਰਟ ਕਰਿਆ ਕਰੋ, ਜਿੰਨੇ ਵੀ ਜੋਗੇ ਹੈਗੇ ਆ ਸਹਾਰਾ ਲਵਾਇਆ ਕਰੋ। ਮੇਰੀ ਆਦਤ ਹੈ ਨਾ, ਮੇਰੇ ਕੋਲੇ ਭਾਵੇਂ ਕੱਖ ਨਹੀਂ, ਕੁਛ ਵੀ ਨਹੀਂ ਹਨਾ, ਤੇ ਚਲੋ ਵੀ ਜਿਵੇਂ ਦੇ ਵੀ ਹਾਲਾਤ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਰ ਮੈਨੂੰ ਗਰੀਬ ਦੇ ਮੇਰਾ ਇੰਨੀ ਜ਼ਿਆਦਾ ਹੈ ਆਉਂਦੀ, ਮੈਨੂੰ ਬੜਾ ਜ਼ਿਆਦਾ ਤਰਸ ਆਉਂਦਾ ਹਨਾ। ਮੈਨੂੰ ਐਂ ਹੁੰਦਾ ਵੀ ਚਲੋ ਜਿੰਨੇ ਜੋਗੇ ਹੈਗੇ ਆ ਵੀ ਓਨਾ ਕੁ ਕਰ ਸਕੀਏ। ਤੇ ਹੁਣ ਇਹ ਅੰਕਲ ਵੀ ਵਿਚਾਰਾ ਹਨਾ, ਬਾਈ ਕਹਿ ਦਿੰਦੀ ਹਾਂ ਕਦੇ ਮੈਂ, ਊਂ ਜਿਹੜਾ ਇਹਨਾਂ ਦਾ ਮਤਲਬ ਵੱਡਾ ਭਰਾ ਉਹਨੂੰ ਤਾਂ ਮੈਂ ਅੰਕਲ ਕਹਿੰਦੀ ਹੁੰਦੀ, ਇਹਨੂੰ ਮੈਂ ਬਾਈ ਕਹਿ ਦਿੰਦੀ ਹੁੰਦੀ ਹਾਂ। ਤੇ ਮਤਲਬ ਇਹਦੀ ਭਰਜਾਈ ਆਉਂਦੀ ਹੈ ਬਰਫ਼ ਲੈਣ ਆਪਣੇ, ਆਪਾਂ ਕਦੇ ਮੱਥੇ ਵੱਟ ਨਹੀਂ ਪਾਇਆ, ਠੀਕ ਹੈ। ਤੇ ਸਵੇਰੇ ਨਾ ਉਹ ਦੋ ਟਾਈਮ ਸੁਬਾਹ ਸ਼ਾਮ ਬਰਫ਼ ਲੈ ਜਾਂਦੀ। ਦੇਖ ਲਓ ਜਦੋਂ ਗਰਮੀ ਸਟਾਰਟ ਹੋ ਜਾਂਦੀ ਆ, ਆਪਾਂ ਦੋ ਡੋਂਗੇ ਉਹਦੇ ਸਪੈਸ਼ਲ ਸਵੇਰ ਵਾਲੇ ਤੇ ਸ਼ਾਮ ਵਾਲੇ ਮੈਂ ਰੱਖਣੇ ਹੀ ਰੱਖਣੇ। ਫਿਰ ਇੱਕ ਹੁਣ ਮੈਂ ਇੱਕ ਹੋਰ ਉਹ ਹੁੰਦਾ ਆਪਣੇ ਆਉਂਦਾ ਬਾਹਰ ਚ ਦੋਧੀ ਦੁੱਧ ਵਾਲਾ, ਤੇ ਮੈਂ ਆਂਟੀ ਨੂੰ ਕਹਿ ਦਿੰਦੀ ਹਾਂ, ਭਾਂਡੇ ਰੱਖ ਲਿਆ ਕਰ ਆਂਟੀ ਆਪਦੇ, ਤੇ ਮੈਂ ਦੁੱਧ ਆਪੇ ਪਵਾ ਦਿਆ ਕਰੂੰਗੀ, ਜਿੱਥੇ ਮੈਂ ਆਪਦਾ ਦੁੱਧ ਪਵਾਉਣੀ ਡੋਲੂ ਜਾਣਾ ਤੇਰਾ ਪਵਾ ਦਿਆ ਕਰੂੰਗੀ। ਤੇ ਉਹ ਆਂਟੀ ਵਿਚਾਰੀ ਮੈਨੂੰ 20 ਰੁਪਏ ਫੜਾ ਜਾਂਦੀ ਹੈ ਤੇ ਮੈਂ 20 ਰੁਪਏ ਦਾ ਦੁੱਧ ਪਵਾ ਦਿੰਦੀ ਉਹਨੂੰ ਡੇਲੀ। ਇਹ ਵੀ ਪੁੰਨ ਹੈ ਜੀ ਇੱਕ ਤਰ੍ਹਾਂ ਦਾ ਹਨਾ, ਵੀ ਉਹਨਾਂ ਦੇ ਹੁਣ ਵਿਚਾਰਿਆਂ ਦੇ ਬਾਹਰ ਚ ਨਹੀਂ ਦੁੱਧ ਹੀ ਜਾਂਦਾ, ਗਾਹਾਂ ਦੂਰ ਘਰ ਹੈ, ਚਲੋ ਆਪਣੇ ਬਾਹਰ ਚ ਦੁੱਧ ਹੀ ਆਉਂਦਾ, ਮੈਂ ਜਿੱਥੇ ਇੱਕ ਭਾਂਡਾ ਲੈ ਕੇ ਜਾਂਦੀ ਚੱਕ ਕੇ ਦੋ ਲੈ ਜਾਂਦੀ। ਪਰ ਮੇਰੀ ਇੰਨੀ ਕੁ ਸੋਚ ਹੈ, ਮੈਂ ਜਿੰਨਾ ਕੁ ਹੋ ਸਕਦਾ ਗਰੀਬ ਦੀ ਬਹੁਤ ਜ਼ਿਆਦਾ ਮਦਦ ਕਰਦੀ ਹਾਂ, ਵੀ ਜਿੰਨੇ ਵੀ ਜੋਗੀ ਹੈ। ਇਹ ਚੀਜ਼ ਦਾ ਉਹ ਇੰਨਾ ਜ਼ਿਆਦਾ ਆਂਟੀ ਅਹਿਸਾਨ ਮੰਨਦੀ ਹੈ, ਮੈਨੂੰ ਕਹਿੰਦੀ ਰਮਨ ਅੱਜ ਦੇ ਟਾਈਮ 'ਚ ਕੋਈ ਕਿਸੇ ਦਾ ਉਹ ਨਹੀਂ ਕਰਦਾ, ਕਹਿੰਦੀ ਜੇ ਕਹਿੰਦੀ ਮੈਂ ਦੁੱਧ ਮਤਲਬ ਦੁੱਧ ਨਾ ਤੂੰ ਪਵਾ ਕੇ ਦੇਵੇਂ ਭਾਂਡੇ 'ਚ, ਤਾਂ ਕਹਿੰਦੀ ਹਨਾ ਮਤਲਬ ਮੈਂ ਇੱਥੇ ਬੈਠੀ ਰਵਾਂ, ਝਾਕੀ ਜਾਵਾਂ ਤੇ ਮੇਰਾ ਸਾਰਾ ਕੰਮ ਰਹਿ ਜੇ। ਚਲੋ ਜੀ ਗਰੀਬ ਦੀ ਮਦਦ ਕਰੋ ਹਨਾ ਜਿੰਨੇ ਜੋਗੇ ਹੈਗੇ, ਤੇ ਅਗਲੇ ਨੂੰ ਸਹਾਰਾ ਲਵਾਓ, ਤੇ ਇਹ ਪੁੰਨ ਹੈ ਜੀ ਆਪਣੇ ਬੱਚਿਆਂ ਦੇ ਅੱਗੇ ਆਊਗਾ ਜਿਹੜਾ ਆਪਾਂ ਪੁੰਨ ਕਰਦੇ ਹਾਂ ਹਨਾ, ਤੇ ਜਿਹੜਾ ਆਪਾਂ ਪਾਪ ਕਰਦੇ ਹਾਂ ਉਹ ਵੀ ਆਪਣੇ ਬੱਚਿਆਂ ਦੇ ਅੱਗੇ ਆਊਗਾ। ਤੇ ਗਰੀਬ ਨਾਲ ਤਾਂ ਸਪੋਰਟ ਕਰਨੀ ਚਾਹੀਦੀ ਹੈ ਜੀ ਹਨਾ। ਤੇ ਕਿਸਮਤ ਹੁੰਦੀ ਹੈ, ਕਈ ਵਾਰ ਕਹਿੰਦੇ ਹੁੰਦੇ ਆ ਰਾਜੇ ਤੋਂ ਵੀ ਭੀਖ ਮੰਗਾ ਦਿੰਦਾ ਰੱਬ ਹਨਾ। ਤੇ ਦਿਨ ਚੰਗੇ ਮਾੜੇ ਕਹਿੰਦੇ ਚੱਲਦੇ ਰਹਿੰਦੇ ਆ। ਤੇ ਨਿੰਬੂ ਲਿਆਇਆ ਆਪਣੇ ਵਾਲਾ ਜਸ਼ਨ।
ਨਿੰਬੂ
ਨਿੰਬੜਾ ਨਿੰਬੜਾ ਕੀ ਉਹ ਕਰ, ਹੁਣੀ ਖਾ ਲਾ, ਫਿਰ ਤੂੰ ਰੋਟੀ ਨਹੀਂ ਖਾਂਦਾ ਹੁੰਦਾ ਹੱਥ ਨੇ। ਤੇ ਬਸ ਜੀ ਹੁਣ ਬਾਈ ਆਉਣ ਵਾਲਾ, ਆਪਾਂ ਰੋਟੀ ਪਾ ਕੇ ਉਹਨੂੰ ਪਕਾ ਦਈਏ ਉਹਦੀ, ਤੇ ਆਪਾਂ ਆਪਦੀ ਵੀ ਨਾਲ ਦੀ ਨਾਲ ਲਾ ਲਈਏ।
Here is my ਕਾਚੂ।
ਤੇ ਚਲੋ ਜੀ ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਵੀ ਚਲੋ ਜਿੰਨੀ ਵੀ ਵੀਡੀਓ ਬਣ ਗਈ ਹਨਾ, ਬਸ ਅੱਗੇ ਤੋਂ ਹੁਣ ਭੋਗ ਪੈ ਗਿਆ ਫੁੱਫੜ ਜੀ ਦਾ ਵਿਚਾਰਿਆਂ ਦਾ, ਤੇ ਹੁਣ ਅੱਗੇ ਤੋਂ ਆਪਾਂ ਆਪਦਾ ਹਨਾ ਕੰਮ ਸਟਾਰਟ ਕਰਾਂਗੇ ਹੌਲੀ ਹੌਲੀ, ਮਤਲਬ ਉਸੇ ਰੂਟੀਨ ਤੇ ਆ ਜਾਂਗੇ ਆਪਾਂ, ਜਿੱਦਾਂ ਦਾ ਆਪਾਂ ਬਲੌਗ ਵਧੀਆ ਬਣਾਉਂਦੇ ਹੁੰਦੇ ਸੀ ਉਦਾਂ ਦੀ ਬਲੌਗ ਬਣਾਇਆ ਕਰਾਂਗੇ। ਤੇ ਚਲੋ ਜੀ ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ, ਪਲੀਜ਼ ਸਪੋਰਟ ਕਰ ਦਿਓ ਜੀ ਸਾਰੇ ਜਣੇ ਭੈਣ ਭਰਾ ਹਨਾ। ਤੇ ਸਟਾਪ ਜਿਹਾ ਹੋ ਗਿਆ ਕੰਮ ਜਿਹਾ ਸਟਾਪ ਹਨਾ, ਮੰਜ਼ਿਲ ਤੇ ਪਹੁੰਚਣ ਵਾਲਾ ਕੰਮ ਜਿਹਾ ਕਿ ਇਹਨਾਂ ਦਾ ਬਹੁਤ ਸਟਾਰਟ ਹੋਇਆ, ਤੇ ਸਮਝ ਜਾਣਗੇ ਸਾਰੇ ਭੈਣ ਭਰਾ ਮੈਂ ਕੀ ਕਹਿਣਾ ਚਾਹੁੰਦੀ ਹਾਂ, ਵੀ ਜਿਹੜਾ ਮਕਸਦ ਸੀ ਆਪਣਾ ਮੰਜ਼ਿਲ ਤੇ ਆਪਾਂ ਨੂੰ ਲੈ ਕੇ ਜਾਂਦਾ ਸੀ ਉਹ ਸਟਾਪ ਜਿਹਾ ਹੁੰਦਾ ਜਾਂਦਾ, ਥੋੜਾ ਥੋੜਾ ਸਟਾਪ ਕਰ ਦਿਓ ਜੀ, ਪਲੀਜ਼ ਸਪੋਰਟ ਕਰ ਦਿਓ ਆਪਣੇ ਚੈਨਲ ਨਾਲ ਹਨਾ, ਤੇ ਕਰ ਦਿਓ ਜੀ ਮੇਰੀ ਖੁਸ਼ੀ ਪੂਰੀ ਹਨਾ, ਮੈਂ ਵੀ ਵੀਡੀਓ ਪਾ ਸਕਾਂ ਵੀ ਲਓ ਜੀ ਅੱਜ ਆਪਣੀ ਪਹਿਲੀ ਪੇਮੈਂਟ ਆ ਗਈ, ਤੇ ਮੇਰੀ ਇੱਛਾ ਹੈ ਨਾ, ਮੇਰੀ ਕਰ ਦਿਓ ਪੂਰੀ ਵੀ ਮੈਂ ਵੀ ਕੰਟੈਂਟ ਲਿਖ ਸਕਾਂ। ਲਓ ਜੀ ਆਪਣੀ ਪਹਿਲੀ ਪੇਮੈਂਟ ਆ ਗਈ, ਵਾਹਿਗੁਰੂ ਜੀ ਛੇਤੀ ਤੋਂ ਛੇਤੀ ਹੈ ਨਾ ਮੇਰੀ ਇਹ ਮਨ ਦੀ ਮਤਲਬ ਇੱਛਾ ਮੁਰਾਦ ਮੇਰੀ ਪੂਰੀ ਕਰ ਦਿਓ ਪਲੀਜ਼ ਹਨਾ। ਮੈਂ ਮਿਹਨਤ ਕਰ ਰਹੀ ਹਾਂ ਬਹੁਤ ਜ਼ਿਆਦਾ ਹਨਾ, ਮੇਰੇ ਕੋਲ ਕੁਛ ਨਹੀਂ ਹੈਗਾ, ਮੇਰੇ ਕੋਲ ਸਿਰਫ ਮੇਰੀਆਂ ਬੇਟੀਆਂ ਨੇ, ਹੋਰ ਕੁਛ ਵੀ ਨਹੀਂ ਮੇਰੇ ਕੋਲ, ਜੀਣ ਦੀ ਵਜ੍ਹਾ ਕੋਈ ਨਹੀਂ ਹੈਗੀ ਮੇਰੇ ਕੋਲੇ, ਤੇ ਬਸ ਆਹੀ ਹੈ।
ਫੜਾ।
ਤੇ ਕਰ ਦਿਓ ਵਾਹਿਗੁਰੂ ਜੀ ਆਪਣੀ ਇੱਛਾ ਪੂਰੀ, ਤੇ ਪਲੀਜ਼ ਮੰਜ਼ਿਲ ਤਾਈਂ ਜਲਦੀ ਤੋਂ ਜਲਦੀ ਪਹੁੰਚਾ ਦਿਓ ਜੀ।
ਕਿੰਨਾ ਟਾਈਮ ਲੱਗੂਗਾ ਬਈ?
ਬਸ ਬਾਈ ਬਣ ਗਈ ਰੋਟੀ, ਜਸ਼ਰੀ ਬਾਟੀ ਲਿਆ ਖਾਣ ਲਈ।
ਇਹ ਵਾਲੇ ਕੰਮ 'ਚ ਲੱਗ ਜੇ ਇੱਕ ਵਾਰ।
ਦੇਖੋ ਬਸ ਪਾਉਣੇ ਆ ਬਾਈ, ਰੋਟੀ ਬਣ ਗਈ, ਇੱਕ ਮਿੰਟ ਖੜ ਜਾ,
ਲੈ ਦੇਖ ਲੈ ਹੁਣ।
ਕੋਈ ਨੀ, ਕੋਈ ਨੀ, ਬੈਠੇ ਆ।
ਬਾਹਰ ਕੱਢ ਲਓ ਮੰਜਾ, ਹਵਾ ਆਉਂਦੀ ਹੈ।
ये तो काला कलूता हो गया, लो आप ही देख लो सारा।
ਨਾ ਕੋਈ ਨੀ, ਬਾਹਰ ਤਾਂ ਕੀ ਹੈ, ਫਿਰ ਝਾਕ ਕੇ ਬਣਾਉਂਦੇ।
ਬਸ ਦੇ ਦੇ ਮੈਨੂੰ, ਰੱਖ ਦੇ।
मैंने छोटा ਬਾਟੀ ਲਿਆਉਣੀ ਹੈ ਨਾ।
ਕਮਰੇ 'ਚ ਹੀ ਬਹਿ ਗਏ ਸੀ ਬਾਈ ਤੁਸੀਂ?
ਮਾਰਾ ਕਮਰੇ 'ਚ ਪੈ ਗਿਆ, ਇੱਕ ਹੋਰ ਉਹ 'ਚ ਪੈ ਗਿਆ ਬੈੱਡ 'ਚ, ਸਾਰਾ ਦਿਨ ਇੱਕ ਦਾ ਸਾਰਾ ਮੰਜਾ ਤਿਆਰ ਕਰ ਰਹੇ।
ਲੈ ਆਪਣੀ ਬਾਟੀ ਦੇ ਕੋਲਾ ਲਈ।
ਹਾਂ ਹਾਂ, ਨਹੀਂ ਵਧੀਆ, ਚਲੋ ਹਵਾ 'ਚ ਬੈਠੇ ਰਹੇ, ਗਰਮੀ ਸੀ ਨਾ ਬਾਹਲੀ ਜ਼ਿਆਦੇ, ਗਰਮੈਸ਼ ਬਹੁਤ ਹੋਈ ਪਈ ਸੀ ਅੱਜ।
ਨਿੰਬੂ ਦਾ।
ਮੈਂ ਤਾਂ
ਇੱਕ ਪੋਣਾ ਲਿਆ ਜਸ਼ਨ, ਉਹ ਤੋਂ ਪੋਣਾ ਲਿਆ ਆਪਣਾ, ਪੋਣਾ ਲਿਆ ਝੋਲੇ ਚੋਂ। ਕੀ ਬਾਈ?
ਉਹ ਕਿਹੜਾ ਸਲਾਹ ਕਰਨੀ, ਮੈਂ ਕਿਹਾ ਬੀੜੀਆਂ ਲੈ ਕੇ ਜਾ ਕੇ ਫਿਰ ਮੈਂ ਕਿਹਾ ਛੱਡ ਪਰੇ ਯਾਰ।
ਨਹੀਂ ਹੁਣ ਲਿਆਏ ਤੁਸੀਂ, ਇੱਥੇ ਪਏ 10 ਰੁਪਏ। ਤੇ ਜਸ਼ਨ ਫੜਾ ਦਿੰਦੀ ਤੁਹਾਨੂੰ ਇੱਕ ਮਿੰਟ। ਕੇਰਾ ਮੈਂ ਕਹਿੰਦਾ ਸਬਜ਼ੀ ਪੰਜ ਰੋਟੀਆਂ ਪਾ ਦਾਂ ਬਾਈ?
ਵਾਧੂ ਆ ਬਈ।
ਮੁੰਡਾ ਤਾਂ ਹੈ ਨਹੀਂ ਕੋਈ?
ਨਾ ਨਾ, ਮੁੰਡੇ ਹੈ ਨਹੀਂ।
ਲੈ ਦੱਸ ਕੀ।
ਅੱਛਾ ਅੱਛਾ, ਉਹ ਅੰਕਲ ਨੂੰ ਫੜਾ। ਪੰਜ ਲੈ ਜਾਓ ਰੋਟੀਆਂ, ਤੇ ਦਾਲ ਮੈਂ ਵਾਹਵਾ ਪਾਤੀ, ਸਵੇਰੇ ਵੀ ਸਰ ਜੂਗਾ ਤੁਹਾਨੂੰ ਸਬਜ਼ੀ ਨਾਲ ਦਾਲ ਨਾ।
ਵਾਧੂ ਆ।
ਜੇ ਲੋੜ ਘੱਟ ਦੀ ਸੀ ਤਾਂ ਤੜਕੇ ਲੈ ਜਿਓ। ਹੈਂ,
ਨਾ ਨਾ, ਕੋਈ ਨੀ।
ਮੈਂ
ਉੱਤੇ ਧਰ ਦਨੀ ਮੈਂ ਰੋਟੀਆਂ ਐਂ ਧਰ ਕੇ।
ਤੇਰੇ ਲਾਉਣਾ ਨਹੀਂ।
ਕੀ ਪਤਾ ਨਹੀਂ, ਮੈਂ ਹਜੇ ਮੈਂ ਤਾਂ ਕਿਹੜਾ ਰੋਟੀ ਪਕਾਉਂਗੀ, ਫੇਰ ਖਾਵਾਂਗੇ ਛੱਲੀਆਂ ਬਾਅਦ ਚ ਸ਼ਾਮ ਨੂੰ।
ਠੰਡੀ ਤਰ੍ਹਾਂ ਬੰਨ ਕੇ ਰੱਖੀ ਸੀ।
ਆ ਬਾਈ ਨੂੰ ਆਪਣੇ ਅੰਕਲ ਨੂੰ ਰੋਟੀ ਬਣਾਇਆ ਤੇਰੇ ਨੂੰ। ਤੇ ਲਓ ਜੀ ਆਪਾਂ ਰੋਟੀ ਹਨਾ ਪੈਕ ਕਰਤੀ, ਸਿੱਧਾ ਸਿੱਧਾ ਲੈ ਕੇ ਜਾਈ, ਥੱਲੇ ਕੌਲਾ ਚੰਗਾ ਐਂ ਧਰ ਦੇ।
ਨਹੀਂ ਪੱਕਦੀ ਹੁੰਦੀ ਬਾਈ ਰੋਟੀ, ਦੱਸ ਦਿਆ ਕਰੋ ਚੰਗਾ, ਦੋ ਰੋਟੀਆਂ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਕੋਈ ਨਹੀਂ ਬਈ।
ਹੋਰ ਕੋਈ ਕੰਮ ਹੁੰਦਾ ਦੁੱਖ ਦਾ ਸੁੱਖ ਦਾ, ਬਸ ਬੋਲ ਮਾਰ ਦਿਆ ਕਰੋ ਭਾਈ, ਰੋਟੀਆਂ ਲਾ ਦਿਓ ਮੇਰੇ ਕੋਲ ਚਾਰ। ਹੋਰ ਅੱਜ ਦਾ ਇੰਨਾ ਸਹਾਰਾ ਲਵਾਇਆ ਤੁਸੀਂ, ਬਾਹਲਾ ਧੰਨਵਾਦ ਤੁਹਾਡਾ ਬਹੁਤ ਬਹੁਤ। ਨਹੀਂ ਮੈਨੂੰ ਘਰ ਦਾ ਫਿਕਰ ਹੀ ਭੋਗ ਤੇ ਖਾ ਜਾਂਦਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਗੱਲਾਂ ਗੱਲਾਂ 'ਚ ਪਤਾ ਹੀ ਨਹੀਂ ਲੱਗਾ, ਉੱਧਰ ਮਾਰੀ ਅਸੀਂ ਗੱਲਾਂ। ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਪਲੀਜ਼ ਚੈਨਲ ਨਾਲ ਕਰ ਦਿਓ ਸਪੋਰਟ, ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ। ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਵੀਡੀਓ ਦੇਖਣ ਲਈ ਜੀ ਸਾਰਿਆਂ ਨੂੰ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।